ਲਓ ਜੀ, ਆਪਾਂ ਬਣਾਉਣ ਲੱਗੇ ਸੀ ਹਰਦੀਪ ਦੀ ਫਰਮਾਇਸ਼ ਤੇ ਮੈਗੀ। ਕਹਿੰਦਾ, "ਮੰਮਾ, ਮੈਂ ਮੈਗੀ ਖਾਣੀ ਆ, ਖਿਚੜੀ ਨਹੀਂ ਖਾਣੀ।" ਟਾਈਮ 6 ਹੋ ਗਏ ਜੀ, ਸ਼ਾਮ ਦੇ 6 ਵੱਜ ਗਏ। ਕਹਿੰਦਾ, "ਮੰਮੀ, ਮੈਂਨੇ ਮੈਗੀ ਖਾਣੀ ਆ।" ਤੇ ਆਪਾਂ ਪਾਤਾ ਤੇਲ। ਮੈਂ ਕਿਹਾ ਚਲੋ ਬਣਾ ਦਾਂ ਜੀ। ਠੀਕ ਹੈ ਜੀ, ਬਣਾ ਕੇ ਦੇ ਦਈਏ ਜੀ। ਕਦੇ ਕਦੇ ਮੰਗਦਾ ਜੀ ਇਹ ਚੀਜ਼ ਜੀ। ਪਿਆਜ਼ ਆਪਣੇ ਹੋ ਗਏ ਤੇ ਆਪਾਂ ਪਾਉਣ ਲੱਗੇ ਲਾਲ ਟਮਾਟਰ। ਠੀਕ ਹੈ ਜੀ। ਚੰਗੀ ਤਰ੍ਹਾਂ ਹੋ ਜਾਣਗੇ ਜੀ। ਹੁਣ ਪਾ ਦਾਂਗੇ ਆਪਾਂ ਨਮਕ, ਲੂਣ ਪਾ ਦਾਂਗੇ ਜੀ 1.5 ਕੁ ਚਮਚਾ। ਟਮਾਟਰ ਨਾ ਚੰਗੀ ਤਰ੍ਹਾਂ ਗਲ ਜਾਣਗੇ ਜੀ, ਆਪਾਂ ਤਾਂ ਲੂਣ ਪਾਇਆ ਜੀ। ਠੀਕ ਹੈ ਜੀ। ਜੀ, ਟਮਾਟਰ ਆਪਣੇ ਹੋ ਗਏ ਜੀ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਪਾ ਦਾਂਗੇ ਜੀ ਹਲਦੀ, ਥੋੜ੍ਹੀ ਪਾਵਾਂਗੇ ਜੀ ਬਸ। ਥੋੜ੍ਹੀ ਜਿਹੀ ਆਪਾਂ ਲਾਲ ਕਸ਼ਮੀਰੀ ਮਿਰਚ ਪਾ ਦਾਂਗੇ, ਥੋੜ੍ਹੀ ਪਾਵਾਂਗੇ, ਧਨੀਆ ਪਾਊਡਰ ਪਾ ਦਾਂਗੇ ਥੋੜ੍ਹਾ ਸਾ। ਲਓ ਜੀ, 1.5 ਗਲਾਸ ਆਪਾਂ ਪਾਣੀ ਦਾ ਪਾ ਦਾਂਗੇ, ਦੋ ਪਾ ਦਾਂਗੇ। ਲਓ ਜੀ। ਠੀਕ ਹੈ ਜੀ, ਆਪਾਂ ਪਾਤੇ ਦੋ ਗਲਾਸ ਪਾਣੀ ਦੇ, ਇਹਨਾਂ ਨੂੰ ਆਈਂ। ਲਓ ਜੀ, ਆਪਣੀ ਮੈਗੀ ਹੋ ਜਾਏਗੀ ਤਿਆਰ। ਆਪਾਂ ਢੱਕ ਦਾਂਗੇ ਜੀ, 4-5 ਮਿੰਟਾਂ 'ਚ ਹੋ ਜਾਏਗੀ ਜੀ। ਉੱਪਰ ਪਾ ਦਾਂਗੇ ਆਪਾਂ ਮਸਾਲੇ। ਚਾਰੇ, ਚਾਰ ਸੀ ਨਾ, ਚਾਰੇ ਪੈਕਟ ਹੀ ਪਾ ਦਾਂਗੇ ਆਪਾਂ। ਲਓ ਜੀ, ਮਸਾਲੇ ਪਾਤੇ ਆਪਾਂ, ਮੈਗੀ ਮਸਾਲੇ। ਹੁਣ ਰਲਾ ਦਾਂਗੇ। ਲਓ ਜੀ, ਹੁਣ ਢੱਕ ਦਾਂਗੇ ਆਪਾਂ ਇਹਨੂੰ। ਜਦੋਂ ਬਣੇਗੀ ਨਾ, ਫਿਰ ਦਿਖਾਵਾਂਗੇ ਜੀ। ਲਓ ਜੀ, ਆਪਣੀ ਮੈਗੀ ਬਣ ਕੇ ਤਿਆਰ ਹੋ ਗਈ ਜੀ। ਹੁਣ ਆਪਾਂ ਹਰਦੀਪ ਨੂੰ ਦੇ ਦਾਂਗੇ ਜੀ। ਠੀਕ ਹੈ ਜੀ, ਮੈਗੀ ਆਪਣੀ ਬਣ ਗਈ ਜੀ। ਲਓ ਜੀ, ਠੀਕ ਹੈ ਜੀ, ਖਾਓ ਜੀ ਤੁਸੀਂ ਵੀ। ਲੈ ਹਰਦੀਪ, ਖਾ ਲਾ ਸੌਸ, ਬਹੁਤ ਹੈ ਸੌਸ। ਖਾ ਲਓ। ਖਾ ਕੇ ਦੱਸੀਂ ਕਿਸ ਤਰ੍ਹਾਂ ਦੀ ਬਣੀ ਹੈ, ਕਿਸ ਤਰ੍ਹਾਂ ਦੀ ਬਣੀ ਹੈ।
ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ। Deep Ammu Vlogs ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਵੇਰ ਦਾ ਟਾਈਮ ਹੈ ਜੀ, ਆਪਾਂ ਅੱਜ ਨਾ ਗੱਦਿਆਂ ਨੂੰ ਚੱਕ ਕੇ ਧੁੱਪ ਲਵਾਵਾਂਗੇ। ਬਹੁਤ ਹੋਏ ਪਏ ਜੀ, ਨੂੰ ਚੱਕ ਕੇ ਬਾਹਰ ਧੁੱਪੇ ਗੇਰ ਆਵਾਂਗੇ ਜੀ। ਠੀਕ ਹੈ ਜੀ। ਗਰਮੀ। ਲੋ ਜੀ, ਇੱਥੇ ਆਪਾਂ ਗੱਦੇ ਪਾ ਦਾਂਗੇ ਸੁੱਕਣੇ ਇਹਨਾਂ 'ਚ। ਠੀਕ ਹੈ ਜੀ, ਕੱਪੜੇ ਆਪਣੇ ਧੋਏ ਗਏ ਸੀ ਤੇ ਬੈੱਡ ਨੂੰ ਥੋੜਾ ਜਿਹਾ ਆਪਾਂ ਸਾਫ਼ ਕਰ ਦਾਂਗੇ ਜੀ ਚੰਗੀ ਤਰ੍ਹਾਂ। ਧੁੱਪ ਵੀ ਲਵਾਉਣੀ ਜ਼ਰੂਰੀ ਹੈ ਜੀ ਬਹੁਤ। ਤੇ ਅੱਜ ਤਾਂ ਖਾਜ ਖੂਜ ਵੀ ਬਹੁਤ ਹੋ ਰਹੀ ਹੈ ਨਾ, ਇੱਕ ਦੂਸਰੇ ਤੋਂ ਹੋਈ ਜਾਂਦੀ ਹੈ ਜੀ, ਤੇ ਗਰਮੀ ਬਹੁਤ ਜ਼ਿਆਦਾ ਜੀ। ਚੰਗੀ ਤਰ੍ਹਾਂ ਝਾੜ ਦਾਂਗੇ ਇਹਨਾਂ ਨੂੰ, ਸਾਫ਼ ਕਰ ਦਾਂਗੇ ਜੀ। ਬਹੁਤ ਮਿੱਟੀ ਘੱਟਾ ਵਾ ਨਾ, ਹਵਾ ਨਾਲ, ਮੀਂਹ ਨਾਲ ਹਵਾ ਵੀ ਆ ਜਾਂਦੀ ਹੈ। ਤਾਂ ਕਰਕੇ ਜਦੋਂ ਨਿਆਣੇ ਵਗ ਜਾਂਦੇ ਨੇ ਜਦੀ ਕੰਮ ਨਿਬੜਦਾ, ਨਹੀਂ ਤਾਂ ਸਾਰਾ ਦਿਨ ਕਦੇ ਨਿਆਣਿਆਂ ਨੂੰ ਛੁੱਟੀ ਹੋਵੇ, ਐਤਵਾਰ ਨੂੰ ਫਿਰ ਸਾਰਾ ਦਿਨ ਹੀ ਮੱਥਾ ਮਾਰਦੇ ਰਹਿੰਦੇ ਨਿਆਣਿਆਂ ਨਾਲ। ਅੱਜ ਐਤਵਾਰ ਆ, ਛੁੱਟੀ ਉਹਨਾਂ ਨੂੰ ਇੰਨਾ ਨੂੰ, ਜਦੋਂ ਸਕੂਲ ਵਗ ਜਾਂਦੇ ਮੌਜ ਲੱਗੀ ਹੁੰਦੀ ਹੈ। ਛੁੱਟੀ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਮਾਵਾਂ ਨੂੰ ਔਖਾ ਹੋਗਾ। ਸਾਰਾ ਦਿਨ ਨਿਆਣੇ ਆਹ ਦੇ ਦੇ ਮੰਮੀ, ਆਹ ਦੇ ਦੇ। ਮੈਂ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਸਾਫ਼। ਕਲੀਨ ਕਰ ਦਾਂਗੇ ਚੰਗੀ ਤਰ੍ਹਾਂ, ਠੀਕ ਹੈ। ਲਿਆ ਲਿਆ ਕੇ ਦਵਾਈਆਂ ਰੱਖੀ ਜਾਵਾਂ ਉੱਪਰ।
ਉੱਪਰ ਤਾਂ ਨਹੀਂ, ਨੀਚੇ ਤਾਂ ਨਹੀਂ ਸੀ ਵੱਜਣ ਇੰਨੀ ਗਰਦ ਜਿੰਨੀ ਉੱਪਰ ਸੀ, ਬਹੁਤ ਜ਼ਿਆਦਾ ਗਰਦ ਹੋਈ ਪਈ ਸੀ। ਉਸ ਤੋਂ ਬਾਅਦ ਜਾਵਾਂਗੇ ਜੀ ਆਪਾਂ ਪੁਰਾਣੇ ਘਰ 'ਚ, ਦੇਖ ਕੇ ਆਵਾਂਗੇ ਜੀ ਕੋਈ ਸਬਜ਼ੀ ਲੱਗੀ ਹੋਈ ਜੀ, ਸਬਜ਼ੀ ਭਾਜੀ। ਮੇਰੇ ਵਿੱਚ ਨਾ ਮਿੱਟੀ ਪੈ ਗਿਆ। ਸਕੂਲੋਂ ਛੁੱਟੀ ਵਾਲੇ ਦਿਨ ਤਾਂ ਬਸ ਨਿਆਣੇ ਤੰਗ ਕਰਕੇ ਰੱਖਣਗੇ। ਸਕੂਲ ਜਦੋਂ ਗਏ ਹੋਣ, ਸਾਰੇ ਕੰਮ ਜਲਦੀ ਜਲਦੀ ਨਿਬੜ ਜਾਂਦੇ ਆ ਸਾਰੇ। ਲਓ ਜੀ, ਆਟਾ ਆਪਾਂ ਪਾਤਾ ਸੀ ਡਰਮੀ 'ਚ, ਥੈਲਾ ਆਪਾਂ ਵਿਹਲਾ ਕਰਤਾ, ਥੈਲੇ ਨੂੰ ਧੋ ਆਵਾਂਗੇ ਬਾਹਰ, ਸਾਰਾ ਪਾਤਾ। ਇਹਨੂੰ ਬਾਅਦ ਵਿੱਚ ਧੋ ਦਾਂਗੇ ਥੈਲੇ ਨੂੰ, ਪਹਿਲਾਂ ਮੈਂ ਰੋਟੀ ਬਣਾ ਲਾਂ। ਦੁਪਹਿਰ ਦਾ ਟਾਈਮ ਹੋ ਗਿਆ, ਨਿਆਣੇ ਜੇ ਘਰੇ ਹੋਵਾਂ ਥੋੜ੍ਹਾ ਬਹੁਤਾ ਟਾਈਮ ਨਾ ਅੱਗੇ ਨਹੀਂ ਹੋਣ ਦਿੰਦੇ, ਉਹਦੀ ਰੌਲਾ ਪਾਉਣ ਲੱਗ ਜਾਂਦੇ ਆ। ਰੋਟੀ ਦੇ ਦੇ, ਛੁੱਟੀ ਕਾਹਦਾ, ਦਿਮਾਗ ਖਰਾਬ ਕਰਤਾ ਨਿਆਣਿਆਂ ਨੇ। ਹਰਦੀਪ ਤਾਂ ਕੁਛ ਨਾ ਜ਼ਿਆਦਾ ਹੀ ਕਰਾਂ। ਹਰਦੀਪ, ਉਰੇ ਆ। ਲਓ ਜੀ, ਇੱਥੇ ਬਣਾਉਣ ਲੱਗਾ ਸੀ ਹਰਦੀਪ ਸੇਕ। ਆਪਣਾ ਰੋਟੀ ਪਾਣੀ ਸਾਰਾ ਨਿਬੜ ਗਿਆ ਜੀ, ਸਭ ਨੇ ਖਾ ਪੀ ਲਈ ਜੀ। ਆਪਾਂ ਹੁਣ ਕਰਾਂਗੇ ਭਾਂਡਿਆਂ ਦੀ ਤਿਆਰੀ ਜੀ, ਭਾਂਡੇ ਭੁੰਡੇ ਸਾਫ਼ ਕਰਾਂਗੇ ਜੀ। ਐਤਵਾਰ ਨੂੰ ਤਾਂ ਹੋ ਜਾਂਦਾ ਜੀ ਕੰਮ ਜ਼ਿਆਦਾ ਹੀ ਵੱਧ ਜਾਂਦਾ ਜੀ। ਤੇ ਲਓ ਜੀ, ਇੱਥੇ ਹਰਦੀਪ ਸੇਕ ਬਣਾ ਰਿਹਾ ਜੀ, ਚੀਨੀ ਵਗੈਰਾ ਪਾ ਲਿਆ ਜੀ, ਦੁੱਧ ਦਾ ਗਲਾਸ ਇੱਕ ਪਾ ਲਿਆ ਵੱਡਾ।
ਚਲੋ ਜੀ, ਸੇਕ ਬਣ ਰਿਹਾ, ਜਿਹਨੇ ਪੀਣਾ ਪੀਓ ਹਰਦੀਪ ਕੋਲੋਂ ਆ ਕੇ ਜੀ। ਤੇ ਮੈਂ ਇਹਨੂੰ ਹੱਸ ਰਹੀ ਹਾਂ, ਮੈਂ ਕਿਹਾ ਹੁਣ ਤੂੰ ਸੇਕ ਪੀ ਕੇ ਤੇ ਬਾਹਰੋਂ ਗੱਦੇ ਚੱਕ ਕੇ ਲਿਆਈ ਮੈਂ ਕਿਹਾ, ਤੇ ਕੰਮ ਮੈਂ ਖਲਾਰਾ ਪਾ ਤਾਂ ਲਿਆ ਵਾ ਛੁੱਟੀ ਵਾਲੇ ਦਿਨ ਤੇ, ਮੈਂ ਕਿਹਾ ਹੁਣ ਤੁਸੀਂ ਬੈਠਣਾ ਵੀ ਅੰਦਰ ਹੀ ਹੈ ਬੈੱਡਾਂ 'ਤੇ, ਮੈਂ ਕਿਹਾ ਤੂੰ ਚੱਕ ਕੇ ਲਿਆਈ ਗੱਦੇ। ਬੋਲ ਹੀ ਨਹੀਂ ਰਿਹਾ ਸੀ। ਇਹ ਚਲੋ ਜੀ, ਸੇਕ ਆਪਣਾ ਬਣਾ ਲਿਆ ਹਰਦੀਪ ਨੇ ਤੇ ਆਪਾਂ ਇੱਥੇ ਜੂਠ ਕੱਢ ਰਹੇ ਸੀ ਭਾਂਡਿਆਂ 'ਚੋਂ। ਤੇ ਚਲੋ ਜੀ, ਹੁਣ ਮੈਂ ਇਸ ਨੂੰ ਕਹਿ ਰਹੀ ਹਾਂ, ਮੈਂ ਕਿਹਾ ਫਰਿੱਜ ਗੈਲ ਦੀ ਗੈਲ ਲਾ ਦੇ। ਫਰਿੱਜ ਤਾਂ ਇਹਨੇ ਲਾਇਆ ਨਹੀਂ, ਪਹਿਲਾਂ ਗਲਾਸ ਚੱਕਣੇ ਦੀ ਹੋ ਗਈ ਜੀ। ਤੇ ਗਰਮੀ ਵੀ ਬਹੁਤ ਜ਼ਿਆਦਾ ਜੀ, ਜਦੋਂ ਮੀਂਹ ਪੈ ਜਾਂਦਾ ਨਾ, ਉਸ ਤੋਂ ਬਾਅਦ ਤਾਂ ਨਿਰੀ ਗਰਮੀ ਹੋ ਜਾਂਦੀ ਹੈ ਜੀ, ਇਤਨੀ ਗਰਮੀ ਜ਼ਿਆਦਾ ਹੋ ਜਾਂਦੀ ਹੈ ਜੀ। ਤੇ ਚਲੋ ਜੀ, ਸੇਕ ਪਾ ਪਾ ਰਿਹਾ ਜੀ। ਤੇ ਰੋਟੀ ਪਾਣੀ ਦਾ ਦੁਪਹਿਰ ਦਾ ਨਾ ਗਾਹ ਬਹੁਤ ਪੈਂਦਾ ਜੀ, ਜਿੱਦਣ ਐਤਵਾਰ ਹੋਵੇ ਜੀ, ਕਿਉਂ ਛੁੱਟੀ ਵਾਲੇ ਦਿਨ ਤਾਂ ਕੰਮ ਹੀ ਨਹੀਂ ਨਿਬੜਦਾ ਜੀ। ਹਜੇ ਕਰਕੇ ਕਹਿਣਗੇ ਤੁਸੀਂ ਕਰਿਆ ਕਿਆ ਦਿਨੇ। ਚਲੋ ਜੀ, ਆਪਾਂ ਸੇਕ ਪੀ ਆਂਦਾ ਸੀ ਜੀ ਬੈਠ ਕੇ ਹਰਦੀਪ ਕੋਲੇ ਪੱਖੇ ਦੀ ਹਵਾ ਥੱਲੇ। ਤੇ ਹੁਣ ਚੱਕ ਦਈਏ ਜੀ ਆਪਾਂ ਮਿਕਸੀ ਤੇ ਜੱਗ ਆਪਾਂ ਰੱਖਤਾ। ਹੁਣ ਸਾਫ਼ ਕਰਾਂਗੇ ਜੀ ਭਾਂਡੇ, ਆਪਾਂ ਧੋਵਾਂਗੇ ਜੀ। ਪਹਿਲਾਂ ਮੈਨੂੰ ਮੰਮੀ ਕਹਿੰਦਾ ਸੇਕ ਪੀ ਲੈ ਬੈਠ ਕੇ, ਫਿਰ ਭਾਂਡੇ ਸਾਫ਼ ਕਰ ਲਈ ਜੀ। ਤੇ ਚਲੋ ਜੀ, ਤੇ ਜਿਹੜਾ ਛਿਲਕਾ ਸੁਲਕਾ ਕੇਲਿਆਂ ਦਾ ਉਹ ਵੀ ਨਹੀਂ ਬਾਹਰ ਗੇਰ ਕੇ ਆਇਆ, ਆਪਾਂ ਇਹ ਚੱਕ ਦਈਏ ਜੀ। ਤੇ ਬੱਚੇ ਚੱਲ ਆਏਂ ਆ ਖਲਾਰਾ ਪਾ ਦਿੰਦੇ ਤੇ ਕਰਨਾ ਤਾਂ ਪੈਂਦਾ ਮਾਵਾਂ ਨੂੰ ਜੀ। ਤੇ ਹਜੇ ਪੁੱਛਣਗੇ ਤੇ ਸਾਰਾ ਦਿਨ ਤੁਸੀਂ ਕਰਿਆ ਕਿਆ ਕੰਮ, ਤੇ ਐਂ ਪਤਾ ਨਹੀਂ ਵੀ ਸਾਰਾ ਦਿਨ ਲੱਗੇ ਰਹਿਣਾ ਕੰਮ, ਕੰਮ ਨਿਬੜਦੇ ਨਹੀਂ ਜੀ, ਸਾਰਾ ਦਿਨ ਲੱਗੇ ਰਹਿਣਾ ਬਸ। ਹਜੇ ਸਿਆਲ ਦੇ ਤਾਂ ਫਿਰ ਵੀ, ਗਰਮੀ ਦੇ ਤਾਂ ਫਿਰ ਵੀ ਦਿਨ ਠੀਕ ਹੁੰਦੇ ਆ, ਵੈਸੇ ਸਰਦੀ 'ਚ ਸਾਰਾ ਦਿਨ ਹੀ ਨਹੀਂ ਨਿਬੜਦਾ ਜੀ। ਤੇ ਜਿੱਦਣ ਸਾਗ ਸੂਗ ਬਣਾਈਏ ਸਰਦੀ 'ਚ, ਉੱਦਣ ਬਹੁਤ ਜ਼ਿਆਦਾ ਇੰਨਾ ਗਾਹ ਪੈ ਜਾਂਦਾ ਖਲਾਰਾ। ਤੇ ਚਲੋ ਜੀ, ਆਪਾਂ ਭਾਂਡੇ ਸਾਫ਼ ਕਰ ਦਈਏ ਤੇ ਫਟਾਫਟ ਕਰ ਦਾਂਗੇ ਸਾਫ਼, ਉਹ ਤੋਂ ਬਾਅਦ ਰੈਸਟ ਕਰਾਂਗੇ ਜੀ, ਮਾੜੇ ਮੋਟੇ ਪੈ ਜਾਂਗੇ ਜੀ। ਠੀਕ ਆ ਜੀ। ਤੇ ਮੈਂ ਦੇਖ ਰਹੀ ਸੀ ਚਾਰੇ ਪਾਸੇ, ਮੈਂ ਕਿਹਾ ਗਰਮੀ ਇਤਨੀ ਹੋਈ ਪਈ ਹੈ, ਧੁੱਪ ਨਾ ਉੱਧਰੋਂ ਜਾਲੀ ਦੇ ਵਿੱਚ ਦੀ ਬਹੁਤ ਜ਼ਿਆਦਾ ਉਹ ਹੁੰਦੀ ਹੈ ਜੀ। ਚਲੋ, ਆਪਣੇ ਭਾਂਡੇ ਹੋ ਗਏ ਸਾਫ਼। ਇੱਥੇ ਵੀਡੀਓ ਦਾ ਕਰਾਂਗੇ ਆਪਾਂ ਐਂਡ, ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ।